ਬੀਤੇ ਦਿਨੀ ਹੜ੍ਹਾਂ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਵੱਡੇ ਪੱਧਰ ਤੇ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ ਸੀ, ਉੱਥੇ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਦਾ ਵੀ ਕਾਫੀ ਨੁਕਸਾਨ ਹੋ ਗਿਆ, ਜਿਸ ਨਾਲ ਕਿਸਾਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਹੜ੍ਹ ਦੀ ਮਾਰ ਵਿੱਚ ਕਪੂਰਥਲਾ ਜ਼ਿਲ੍ਹੇ ਦਾ ਇਲਾਕਾ ਕਾਫੀ ਪ੍ਰਭਾਵਿਤ ਹੋਇਆ ਸੀ, ਜਿਸ ਨਾਲ ਕਈ ਕਿਸਾਨ ਘਰੋਂ ਬੇਘਰ ਹੋ ਚੁੱਕੇ ਸਨ। ਹੜ੍ਹ ਪੀੜਤ ਕਿਸਾਨਾਂ ਨੂੰ ਗੁਰਾਇਆ ਨਜ਼ਦੀਕੀ ਪਿੰਡ ਡੱਲੇਵਾਲ ਦੇ ਨਿੱਝਰ ਪਰਿਵਾਰ ਵੱਲੋਂ ਦੋ ਟਰੈਕਟਰ ਸਵਰਗੀ ਕੈਮਰਨ ਸਿੰਘ ਰਾਏ ਦੀ ਯਾਦ ਵਿੱਚ ਅਤੇ ਬੱਚੀ ਖੁਸ਼ੀ ਕੌਰ ਨਿੱਝਰ ਵੱਲੋਂ ਦਿੱਤੇ ਗਏ। ਇਸ ਤੋਂ ਇਲਾਵਾ ਇੱਕ ਟਰੈਕਟਰ ਜੋ ਹੜ੍ਹ ਵਿੱਚ ਡੁੱਬਣ ਨਾਲ ਖਰਾਬ ਹੋ ਗਿਆ ਸੀ, ਉਸ ਦੀ ਮੁਰੰਮਤ ਤੇ ਆਉਣ ਵਾਲੇ ਖਰਚ ਦੀ ਜ਼ਿੰਮੇਵਾਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਲਈ ਗਈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਨੇ ਮੇਜਰ ਪਰਿਵਾਰ ਅਤੇ ਸਮੂਹ ਪੰਜਾਬੀ ਪ੍ਰਵਾਸੀ ਭਾਰਤੀਆਂ ਦਾ ਹੜ੍ਹ ਪੀੜਤਾਂ ਲਈ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ।
ਅੱਜ ਨਗਰ ਡੱਲੇਵਾਲ ਵਿਖੇ ਖੜੇ ਹਾਂ ਆਪਾਂ। ਇੱਥੇ ਦੀ ਸਮੁੱਚੀ ਸੰਗਤ ਨੇ ਜੋ ਉਪਰਾਲਾ ਕੀਤਾ, ਖਾਸ ਕਰ ਇੱਥੋਂ ਦੇ ਸਵਰਗਵਾਸੀ ਜਿਹੜੇ ਕੈਮਰਨ ਸਿੰਘ ਰਾਏ, ਜਿਨ੍ਹਾਂ ਨੇ ਇੱਕ ਟਰੈਕਟਰ ਛੱਤੀ ਸੌ ਫੋਰਡ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਸਵਰਗਵਾਸੀ ਜਿਹੜੇ ਹੈਗੇ ਉਹਨਾਂ ਦੇ ਪਰਿਵਾਰ ਵੱਲੋਂ ਅ, ਦਿੱਤਾ ਜਾਣਾ ਹੈ। ਬਾਬਾ ਜੀ ਸਾਡੇ ਸੇਵਾ ਕਰਦੇ ਨੇ ਉੱਥੇ ਅ, ਸੁਲਤਾਨਪੁਰ ਦੇ ਕੋਲ ਕਰਮੂਵਾਲ ਪੱਤਣ ਦੇ ਲਾਗੇ। ਸੋ ਇਹ ਟਰੈਕਟਰ ਇਹਨਾਂ ਨੂੰ ਦਿੱਤੇ ਜਾਣੇ ਨੇ, ਕਿਉਂਕਿ ਉਸ ਏਰੀਏ 'ਚ ਜਿਹੜੀ ਸੇਵਾ ਬਹੁਤ ਅ, ਲੋੜ ਹੈ ਟਰੈਕਟਰਾਂ ਦੀ, ਕਿਉਂਕਿ ਖੇਤਾਂ ਦੇ ਵਿੱਚ ਬੜਾ ਮੱਡ ਆ ਗਿਆ, ਰੇਤ ਆ ਗਈ। ਸੋ ਉਹਦੇ ਵਾਸਤੇ ਇੱਕ ਛੱਤੀ ਸੌ ਫੋਰਡ ਜਿਹੜਾ ਟਰੈਕਟਰ ਹੈ, ਉਹ ਸਵਰਗਵਾਸੀ ਕੈਮਰਨ ਸਿੰਘ ਜਿਹੜਾ ਰਾਏ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ। ਇੱਕ ਮਹਿੰਦਰਾ ਟਰੈਕਟਰ ਹੈ ਜਿਹੜਾ ਖੁਸ਼ੀ ਕੌਰ ਨਿੱਝਰ ਨਿੱਝਰ ਪਰਿਵਾਰ ਦੀ ਤੰਦਰੁਸਤੀ ਵਾਸਤੇ ਉਹਨਾਂ ਨੇ ਸੇਵਾ ਕੀਤੀ ਆ। ਜਿਹੜਾ ਟਰੈਕਟਰ ਖੜਾ ਸਾਡੇ ਕੋਲ ਇਸ ਵੇਲੇ, ਇਹ ਵੀ ਉਸ ਏਰੀਏ 'ਚ ਸੇਵਾ ਵਾਸਤੇ ਦਿੱਤਾ ਜਾ ਰਿਹਾ। ਅ, ਇਹ ਵੀ ਬਾਬਾ ਜੀ ਦੇ ਹਵਾਲੇ ਕੀਤਾ ਹੈ ਵੀ ਉੱਥੇ ਤੁਸੀਂ ਇਹ ਜਿਹੜੀ ਸੇਵਾ ਨਿਭਾਉਣੀ ਹੈ। ਤਾਂ ਇੱਕ ਸਾਡੇ ਕੋਲ ਸਰਦਾਰ ਪ੍ਰਗਟ ਸਿੰਘ ਜੀ ਖੜੇ ਨੇ। ਇਹਨਾਂ ਦਾ ਤੁਸੀਂ ਪਿਛਲੇ ਦਿਨੀ ਵੀਡੀਓ ਦੇਖੀ ਹੋਊਗੀ ਵੀ ਟਰੈਕਟਰ ਜਿਹੜਾ ਉਹ ਪਾਣੀ 'ਚ ਡੁੱਬ ਜਾਣ ਕਾਰਨ ਉਹ ਸਾਰੇ ਉਹਦੇ ਬਲੋਕਾਂ 'ਚ, ਹਿੱਸੇ 'ਚ ਸਾਰੇ ਪਾਣੀ ਆ ਵੜਿਆ ਤੇ ਜਿਹੜਾ ਹੈੱਡ ਆ ਉਹ ਜਾਮ ਹੋ ਗਿਆ, ਜੰਗ ਪੈ ਗਿਆ ਸਾਰੇ ਨੂੰ। ਸੋ ਉਹ ਟਰੈਕਟਰ ਖੋਲਿਆ ਹੋਇਆ, ਉਹ 'ਤੇ ਕਾਫੀ ਪੈਸੇ ਲੱਗਦੇ ਆ, ਕਿਉਂਕਿ ਇਹਨਾਂ ਦੀ ਫਸਲ ਸਾਰੀ ਤਬਾਹ ਹੋ ਗਈ ਹੈ। ਸੋ ਇਹ ਸਾਡੇ ਭਰਾ ਨੇ, ਸਾਡਾ ਫਰਜ਼ ਬਣਦਾ ਸਾਰੇ ਭਾਈਚਾਰੇ ਦਾ ਵੀ ਜਿੱਥੇ ਜਿੱਥੇ ਕੋਈ ਸਾਡਾ ਭਰਾ ਅੱਜ ਪੀੜਾ ਦੇ ਵਿੱਚ ਹੈ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾਈਏ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਰਦਾਰ ਤਰਸੇਮ ਸਿੰਘ ਢਿੱਲੋਂ, ਢੇਸੀ ਸਾਹਿਬ, ਬਾਜਵਾ ਸਾਹਿਬ ਸਾਰੇ ਖੜੇ ਨੇ। ਸੋ ਖਾਸ ਕਰਕੇ ਢਿੱਲੋਂ ਸਾਹਿਬ ਨੇ ਇਹ ਅ, ਤੇ ਢੇਸੀ ਸਾਹਿਬ ਨੇ ਸੇਵਾ ਲਈ ਹੈ। ਢਿੱਲੋਂ ਸਾਹਿਬ ਕਹਿੰਦੇ ਨੇ ਵੀ ਅਸੀਂ ਉਹ ਟਰੈਕਟਰ ਵੀ ਇਹਨਾਂ ਦਾ ਜਿਹੜਾ ਉਹ ਤੇ ਜਿੰਨੇ ਵੀ ਪੈਸੇ ਲੱਗਣ, ਉਹ ਤੇ ਪੰਜਾਹ ਹਜ਼ਾਰ ਲੱਗਦਾ, ਸੱਠ ਹਜ਼ਾਰ ਲੱਗਦਾ, ਜਿੰਨੇ ਵੀ ਲੱਗਦੇ ਆ, ਉਹ ਪੂਰਾ ਟਰੈਕਟਰ ਇਹਨਾਂ ਦਾ ਤਿਆਰ ਕਰਵਾ ਕੇ ਉਹ ਇਹ ਦੇਣਗੇ। ਸੋ ਇਹ ਅੱਜ ਇਹਨਾਂ ਨੂੰ ਤਾਈਓ ਬੁਲਾਇਆ ਸੀ ਵੀ ਇਹਨਾਂ ਨੂੰ ਵੀ ਟਰੈਕਟਰ ਦੀ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, ਤੁਹਾਡਾ ਟਰੈਕਟਰ ਬਿਲਕੁਲ ਨੌ ਬਰ ਨੌ ਜਿਵੇਂ ਦੇ ਪਹਿਲਾਂ ਚੱਲਦਾ ਸੀ ਉਵੇਂ ਚਾਲੂ ਹਾਲਤ 'ਚ ਕਰਕੇ ਸਾਰਾ ਉਹਦਾ ਖਰਚਾ ਜਿਹੜਾ ਉਹ ਇਹ ਸਰਦਾਰ ਤਰਸੇਮ ਸਿੰਘ ਢਿੱਲੋਂ ਢੇਸੀ ਸਾਹਿਬ, ਸਾਰੇ ਭਾਰਤੀ ਕਿਸਾਨ ਯੂਨ- ਯੂਨੀਅਨ ਦੁਆਬਾ ਦੇ ਜਿੰਨੇ ਸਾਥੀ ਆ, ਸਾਰਿਆਂ ਨੇ ਹਾਮੀ ਭਰੀ ਆ ਵੀ ਆਪਾਂ ਉਹਨੂੰ ਠੀਕ ਕਰਾ ਕੇ ਦੇਵਾਂਗੇ।